ਸਤਿ ਸ਼੍ਰੀ ਅਕਾਲ ਜੀ, ਮੈਂ ਬਿੱਟੂ ਚਾਹਲ ਬੀ ਐਸ ਮੋਟਰ ਬਰਨਾਲਾ ਤੋਂ। ਗੱਡੀ ਆ ਜੀ ਆਈ ਟਵੰਟੀ, ਦੇਖ ਸਕਦੇ ਹੋ ਵਿੰਡੋ ਤੇ ਫੈਂਡਰ ਤੇ ਹੈਡਲਾਈਟ ਤੇ ਇਹਦਾ ਸਾਈਡ ਸੀਸਾ ਜਿਹੜਾ ਹੈਗਾ ਗਾ ਬਹੁਤ ਬੁਰੀ ਤਰ੍ਹਾਂ ਡੈਮੇਜ ਹੋ ਗਏ। ਇਹ ਪੀਸ ਹੋਏ ਕਿਵੇਂ ਨੇ, ਮੈਂ ਉਹ ਵੀ ਤੁਹਾਨੂੰ ਦੱਸ ਦਾਂਗਾ। ਇਹ ਜਿਹੜੇ ਹਾਦਸੇ ਨੇਗੇ, ਇਹ ਅਕਸਰ ਸਾਡੀਆਂ ਅਣਗਹਿਲੀਆਂ ਕਰਕੇ ਹੁੰਦੇ ਆ। ਮਤਲਬ ਇਹ ਜਿਹੜੀਆਂ ਮੁੱਢਲੀ ਜਾਣਕਾਰੀ ਹੈ ਜਿਹੜੀ ਰੋੜਾਂ ਤੇ ਅਸੀਂ ਜਦੋਂ ਜਾਂਦੇ ਆ, ਡਰਾਈਵਿੰਗ ਕਰ ਰਹੇ ਹਾਂਗੇ, ਗੱਡੀ ਦੇ ਵਿੱਚ ਬੈਠੇ ਆ, ਮੁੱਢਲੀ ਜਾਣਕਾਰੀ ਜਿਹੜੀ ਹੈਗੀ ਉਹ ਸਾਡੇ ਲੋਕਾਂ ਨੂੰ ਘੱਟ ਹੈਗੀ। ਕਾਰਨ ਇਹਦਾ ਕੀ ਹੋਇਆ ਐਕਸੀਡੈਂਟ ਦਾ? ਗੱਡੀ ਰੋਡ ਤੇ ਪਾਰਕ ਕੀਤੀ ਵੀ ਆ, ਥੋੜੀ ਬਹੁਤੀ ਸਾਈਡ ਤੇ ਹੋਣੀ ਆ, ਕਿਨਾਰੀ ਤੇ ਹੋਣੀ ਆ, ਬੰਦੇ ਰੁਕੇ ਹੋਏ ਸੀਗੇ। ਅਚਾਨਕ ਜਿਹੜਾ ਡਰਾਈਵਰ ਸੀਗਾ, ਉਹਨਾਂ ਨੇ ਪਿੱਛੇ ਦੇਖੇ ਤੋਂ ਬਗੈਰ, ਸਾਈਡ ਸੀਸੇ ਦੇ ਵਿੱਚ ਬੈਕ ਦੇਖ ਲੈਣਾ ਚਾਹੀਦਾ ਸੀਗਾ, ਪਿੱਛੇ ਦੇਖੇ ਤੋਂ ਬਗੈਰ ਉਹਨਾਂ ਨੇ ਜਿਹੜੀ ਵਿੰਡੋ ਆ ਉਹ ਖੋਲ੍ਹਤੀ ਆ ਅੰਦਰੋਂ। ਕਿਸੇ ਨੂੰ ਮਿਲਣਾ ਹੋ ਸਕਦਾ ਜਾਂ ਕੋਈ ਬਾਥਰੂਮ ਵਗੈਰਾ ਜਾਂ ਜਿਵੇਂ ਵੀ ਉਹਨਾਂ ਨੇ ਮਤਲਬ ਖੜੇ ਸੀ ਕਿਸੇ ਵੀ ਕਾਰਨ ਕਰਕੇ। ਤੇ ਉਧਰੋਂ ਮੋਟਰਸਾਈਕਲ ਤੇ ਬੰਦਾ ਆ ਰਿਹਾ ਸੀਗਾ। ਕਈ ਵਾਰੀ ਬੰਦਾ ਬੇਧਿਆਨਾ ਹੁੰਦਾਗਾ ਜਾਂ ਨੇੜੇ ਆਏ ਬੰਦੇ ਨੂੰ ਤਾਂ ਪਤਾ ਹੀ ਕੀ ਲੱਗਣਾ। ਉਹ ਬਾਈਕ ਤੇ ਆ ਰਿਹਾ ਬੰਦਾ ਜਦੋਂ ਵਿੰਡੋ ਖੁੱਲ ਗਈ ਤੇ ਇਹਦੇ ਵਿੱਚ ਵੱਜਿਆ ਤੇ ਵਿੰਡੋ ਇੱਕਦਮ ਪੂਰੀ ਬੈਕ ਮੁੜੀ ਆ ਤੇ ਇਹਦੀ ਜਿਹੜੀ ਸਟੇ ਹੁੰਦੀ ਆ ਅੰਦਰਲੇ ਪਾਸੇ, ਉਹ ਵੀ ਟੁੱਟ ਗਈ। ਪਰ ਸ਼ੁਕਰ ਪਰਮਾਤਮਾ ਦਾ, ਬੰਦੇ ਨੂੰ ਕੋਈ ਸੱਟ ਨਹੀਂ ਲੱਗੀ ਤੇ ਥੋੜਾ ਬਹੁਤਾ ਜਿਹੜਾ ਮੋਟਰਸਾਈਕਲ ਸੀਗਾ ਉਹ ਤਾਂ ਡੈਮੇਜ ਹੋਣਾ ਹੀ ਸੀਗਾ ਮੂਹਰੋਂ। ਤੇ ਚਲੋ ਆਪਣੇ ਏਰੀਏ ਦੇ ਵਿੱਚ ਸੀਗੇ ਬੰਦੇ, ਸਾਰੇ ਜਾਣ ਪਹਿਚਾਣ ਵਾਲੇ ਹੁੰਦੇ ਨੇ, ਤੇ ਜਿੱਦਾਂ ਦਾ ਵੀ ਆਇਆ ਇਹਨਾਂ ਦਾ ਲੈ ਦੇ ਕੇ ਸੈਟਿੰਗ ਕਰ ਲਈ, ਕੋਈ ਚੱਕਰ ਨਹੀਂ। ਵੱਡੀ ਗੱਲ ਹੈਗੀ ਕਿ ਬੰਦੇ ਦੇ ਸੱਟ ਫੇਟ ਕੋਈ ਨਹੀਂ ਵੱਜੀ ਤੇ ਮੋਟਰਸਾਈਕਲ ਟੁੱਟ ਗਿਆ, ਚਲੋ ਕੋਈ ਗੱਲ ਨਹੀਂ, ਉਹਨੇ ਠੀਕ ਹੋ ਜਾਣਾ, ਨਾਰਮਲ ਗੱਲ ਆ। ਪਰ ਕਈ ਵਾਰੀ ਸੱਟ ਫੇਟ ਵੱਧ ਘੱਟ ਵੱਜ ਜਾਵੇ, ਨੁਕਸਾਨ ਜ਼ਿਆਦਾ ਹੋ ਜਾਵੇ ਤੇ ਫੇਰ ਬਹੁਤ ਔਖਾ ਹੋ ਜਾਂਦਾ। ਇਹ ਜਿਹੜੀਆਂ ਚੀਜ਼ਾਂ ਨੇਗੀਆਂ, ਇਹ ਮੁੱਢਲੀ ਜਾਣਕਾਰੀ ਬੰਦਿਆਂ ਨੂੰ ਹੋਣੀ ਚਾਹੀਦੀ ਹੈ ਜਦੋਂ ਬੰਦਾ ਗੱਡੀ ਦੇ ਵਿੱਚ ਬੈਠਾ ਹੈਗਾ ਨਾ, ਵੀ ਮੈਂ ਵਿੰਡੋ ਖੋਲ੍ਹਣੀ ਆ ਤੇ ਮੈਂ ਕਿਵੇਂ ਖੋਲ੍ਹਣੀ ਆ, ਕੀ ਦੇਖ ਕੇ ਖੋਲ੍ਹਣੀ ਆ। ਇਹ ਜ਼ਰੂਰੀ ਚੀਜ਼ਾਂ ਨੇਗੀਆਂ। ਇਸ ਕਰਕੇ ਮੇਰਾ ਭਰਾ ਧਿਆਨ ਰੱਖਿਆ ਕਰੋ, ਜਦੋਂ ਵੀ ਬੱਚੇ ਨਾਲ ਹੁੰਦੇ ਨੇ ਜਾਂ ਬਜ਼ੁਰਗ ਆਪਣੇ ਨਾਲ ਹੁੰਦੇ ਨੇ, ਅਕਸਰ ਉਹਨਾਂ ਨੂੰ ਇਹ ਚੀਜ਼ ਸਮਝਾ ਦਿਆ ਕਰੋ ਵੀ ਜਿੰਨੀ ਦੇਰ ਅਸੀਂ ਤੁਹਾਨੂੰ ਕਹਿੰਦੇ ਨਹੀਂ, ਤੁਸੀਂ ਵਿੰਡੋ ਖੋਲ੍ਹਣੀ ਨਹੀਂ ਹੈਗੀ, ਤਾਕੀ ਨੂੰ ਤੁਸੀਂ ਖੋਲ੍ਹਣਾ ਨਹੀਂ ਹੈਗਾ। ਇਹ ਚੀਜ਼ਾਂ ਜ਼ਰੂਰੀ ਨੇਗੀਆਂ। ਬਾਅਦ ਦੇ ਵਿੱਚ ਪਛਤਾਇਆਂ ਕੁਝ ਨਹੀਂ ਬਣਦਾ ਤੇ ਜਦੋਂ ਕੋਈ ਉੱਨੀ ਇੱਕੀ ਗੱਲਬਾਤ ਹੋ ਜਾਂਦੀ ਆ, ਹਾਦਸਾ ਵਾਪਰ ਜਾਂਦਾ, ਫੇਰ ਤਾਂ ਪਛਤਾਵਾ ਹੀ ਪੱਲੇ ਰਹਿ ਜਾਂਦਾ। ਕੇਅਰਫੁੱਲ ਰਿਹਾ ਕਰੋ ਮੇਰਾ ਭਰਾ ਬਣ ਕੇ। ਤੇ ਇਹ ਤਾਂ ਲੋਹਾ ਗਾ, ਕੋਈ ਗੱਲ ਨਹੀਂ, ਦੁਬਾਰਾ ਸਿੱਧਾ ਹੋ ਜੂ, ਗੱਡੀ ਫੁੱਲ ਇੰਸ਼ੋਰਡ ਆ, ਕੋਈ ਦਿੱਕਤ ਨਹੀਂ ਹੈਗੀ, ਪਰ ਬੰਦਿਆਂ ਦਾ ਕੁਝ ਨਹੀਂ ਬਣਨਾ। ਜਾਨਾਂ ਬੜੀਆਂ ਕੀਮਤੀਆਂ ਨੇ, ਮੇਰਾ ਵੀਰ ਬਣ ਕੇ ਇਹਨਾਂ ਨੂੰ ਬਚਾ ਕੇ ਰੱਖਿਆ ਕਰੋ। ਮਗਰ ਸਾਡੇ ਮਾਂ-ਬਾਪ, ਭੈਣ ਭਾਈ, ਬੱਚੇ ਤੇ ਫੈਮਿਲੀ ਪਿੱਛੇ ਵੇਟ ਕਰਦੀ ਹੁੰਦੀ ਹੈ ਜਦੋਂ ਅਸੀਂ ਘਰ ਤੋਂ ਨਿਕਲਦੇ ਹਾਂ।